ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਵਟਸਐਪ ਦੇ ਉੱਪਰ ਇੱਕ ਨੀਲੇ ਰੰਗ ਦਾ ਗੋਲ ਧਾਰਾ, ਗੋਲ ਨਿਸ਼ਾਨ ਬਣ ਰਿਹਾ ਹੈ। ਆਖਰ ਇਹ ਨਿਸ਼ਾਨ ਕੀ ਹੈ, ਇਸ ਦਾ ਕੀ ਫਾਇਦਾ ਹੈ ਅਤੇ ਇਸ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਬਹੁਤ ਸਾਰੇ ਲੋਕਾਂ ਨੂੰ ਇਸ ਦੇ ਬਾਰੇ ਦੇ ਵਿੱਚ ਪਤਾ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਇਸ ਦੇ ਬਾਰੇ ਦੇ ਵਿੱਚ ਅਜੇ ਨਹੀਂ ਪਤਾ, ਕਿਉਂਕਿ ਸਾਡੀਆਂ ਪਿਛਲੀਆਂ ਵੀਡੀਓਜ਼ ਦੇ ਉੱਪਰ ਕਾਫੀ ਲੋਕਾਂ ਦੇ ਵੱਲੋਂ ਮੈਸੇਜ ਕਰਕੇ ਇਸ ਦੀ ਜਾਣਕਾਰੀ ਮੰਗੀ ਜਾ ਰਹੀ ਹੈ ਅਤੇ ਇਸ ਦੇ ਉੱਪਰ ਇੱਕ ਵੀਡੀਓ ਬਣਾਉਣ ਦੀ ਗੱਲ ਕਹੀ ਜਾ ਰਹੀ ਸਾਨੂੰ। ਇਸ ਕਰਕੇ ਅੱਜ ਅਸੀਂ ਇਸ ਦੇ ਉੱਪਰ ਇੱਕ ਵੀਡੀਓ ਬਣਾ ਰਹੇ ਹਾਂ। ਜਿਹੜੇ ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਇਹ ਨਿਸ਼ਾਨ ਕੀ ਹੈ ਅਤੇ ਇਸ ਦੇ ਕੀ ਫਾਇਦੇ ਨੇ ਅਤੇ ਇਸ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ, ਇਹ ਵੀਡੀਓ ਖਾਸ ਕਰਕੇ ਦੋਸਤੋ ਉਹਨਾਂ ਦੇ ਲਈ ਹੈ। ਤਾਂ ਫਿਰ ਇਹ ਵੀਡੀਓ ਵੀ ਬਹੁਤ ਰੋਚਕ ਅਤੇ ਜਾਣਕਾਰੀ ਵਾਲੀ ਹੋਣ ਵਾਲੀ ਹੈ। ਉਮੀਦ ਕਰਦੇ ਹਾਂ ਕਿ ਪਿਛਲੀਆਂ ਵੀਡੀਓ ਦੇ ਵਾਂਗ ਤੁਸੀਂ ਇਸ ਨੂੰ ਵੀ ਲਾਈਕ ਅਤੇ ਸ਼ੇਅਰ ਜ਼ਰੂਰ ਕਰੋਗੇ। ਦੋਸਤੋ, ਤੁਸੀਂ ਪੁਰਾਣੇ ਜ਼ਮਾਨੇ ਦੀ ਕਹਾਣੀਆਂ ਦੇ ਵਿੱਚੋਂ ਅਕਬਰ ਅਤੇ ਬੀਰਬਲ ਦੀ ਕਹਾਣੀਆਂ ਜ਼ਰੂਰ ਸੁਣੀਆਂ ਹੋਣਗੀਆਂ। ਅਕਬਰ ਇੱਕ ਮਹਾਰਾਜਾ ਸੀ ਅਤੇ ਬੀਰਬਲ ਉਸ ਦਾ ਇੱਕ ਪ੍ਰਮੁੱਖ ਵਿਅਕਤੀ ਸੀਗਾ। ਅਕਬਰ ਰਾਜੇ ਨੂੰ ਜਦੋਂ ਵੀ ਕੋਈ ਸ਼ੰਕਾ ਹੁੰਦੀ ਸੀ ਜਾਂ ਉਸਨੇ ਕੋਈ ਸਵਾਲ ਪੁੱਛਣਾ ਹੁੰਦਾ ਸੀ ਜਾਂ ਕੋਈ ਜਾਣਕਾਰੀ ਲੈਣੀ ਹੁੰਦੀ ਸੀ, ਤਾਂ ਬੀਰਬਲ ਦੇ ਕੋਲੋਂ ਪੁੱਛਿਆ ਕਰਦਾ ਸੀ। ਅਤੇ ਕਿਹਾ ਜਾਂਦਾ ਹੈ ਕਿ ਬੀਰਬਲ ਬਹੁਤ ਹੀ ਹਾਜ਼ਰ ਜਵਾਬ ਸੀ ਅਤੇ ਝੱਟ ਅਕਬਰ ਦੀ ਸਾਰੇ ਸਵਾਲਾਂ ਦਾ ਜਵਾਬ ਦੇ ਦਿੰਦਾ ਸੀ। ਤਾਂ ਫਿਰ ਵਟਸਐਪ ਦੇ ਵਿੱਚ ਵੀ ਇਸ ਨੀਲੇ ਚੱਕਰ ਨੂੰ ਤੁਸੀਂ ਬੀਰਬਲ ਕਹਿ ਸਕਦੇ ਹੋ, ਕਿਉਂਕਿ ਬੀਰਬਲ ਦੇ ਵਾਂਗ ਇਹ ਵੀ ਬਹੁਤ ਹਾਜ਼ਰ ਜਵਾਬ ਹੈ। ਵਟਸਐਪ Meta company ਦੀ ਇੱਕ ਐਪਲੀਕੇਸ਼ਨ ਹੈਗੀ ਹੈ, ਜਿਸ ਨੂੰ ਅਸੀਂ ਆਮ ਤੌਰ ਦੇ ਉੱਪਰ ਚੈਟ ਕਰਨ ਦੇ ਲਈ ਅਤੇ ਫੋਟੋ ਅਤੇ ਵੀਡੀਓ ਨੂੰ ਭੇਜਣ ਅਤੇ ਮੰਗਵਾਉਣ ਦੇ ਲਈ ਕਰਦੇ ਹਾਂ। ਹੁਣ Meta ਨੇ ਇਸ ਦੇ ਵਿੱਚ ਇਹ ਨੀਲਾ ਚੱਕਰ ਜੋ ਤੁਹਾਨੂੰ ਦਿੱਤਾ ਹੈਗਾ, ਇਹ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਕੰਮ ਕਰਦਾ ਹੈ ਅਤੇ ਝੱਟ ਤੁਹਾਡੇ ਸਾਰੇ ਪ੍ਰਸ਼ਨ ਦਾ ਉੱਤਰ ਵੀ ਦੇ ਸਕਦਾ ਹੈ। ਇਸ ਦੀ ਵਰਤੋਂ ਤੁਸੀਂ ਟਰਾਂਸਲੇਸ਼ਨ ਦੇ ਲਈ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਇਸ ਦਾ ਪ੍ਰੈਕਟੀਕਲ ਕਰਕੇ ਦਿਖਾਵਾਂਗਾ, ਪਰੰਤੂ ਉਸ ਤੋਂ ਪਹਿਲਾਂ ਇਹ ਵੀ ਜਾਣ ਲਓ ਕਿ ਇਸ ਦੀ ਵਰਤੋਂ ਤੁਸੀਂ ਜਿੱਥੇ ਸਵਾਲਾਂ ਦੇ ਜਵਾਬ ਲੈਣ ਲਈ ਕਰ ਸਕਦੇ ਹੋ, ਉੱਥੇ ਨਾਲ ਹੀ ਭਾਸ਼ਾ ਦਾ ਅਨੁਵਾਦ ਕਰਨ ਲਈ, ਟਰਾਂਸਲੇਸ਼ਨ ਕਰਨ ਦੇ ਲਈ ਵੀ ਕਰ ਸਕਦੇ ਹੋ। ਮੰਨ ਲਓ ਤੁਸੀਂ ਕਿਸੇ ਚੀਜ਼ ਦੀ ਅੰਗਰੇਜ਼ੀ ਜਾਣਨੀ ਹੈਗੀ ਹੈ ਜਾਂ ਹਿੰਦੀ ਜਾਣਨੀ ਹੈਗੀ ਹੈ, ਤਾਂ ਉਹ ਵੀ ਤੁਸੀਂ ਇਸ ਕੋਲੋਂ ਪੁੱਛ ਸਕਦੇ ਹੋ। ਤਾਂ ਆਓ ਫਿਰ ਦੇਖਦੇ ਹਾਂ ਕਿ ਕਿਸ ਤਰ੍ਹਾਂ ਸਾਡੇ ਸਵਾਲਾਂ ਦਾ ਇਹ ਨਿਸ਼ਾਨ ਜਵਾਬ ਦੇਵੇਗਾ। ਤੇ ਜਦੋਂ ਅਸੀਂ ਨੀਲੇ ਨਿਸ਼ਾਨ ਨੂੰ ਟੱਚ ਕਰਦੇ ਹਾਂ ਤਾਂ ਇਸ ਤਰ੍ਹਾਂ ਦੀ ਵਿੰਡੋ ਸਾਡੇ ਸਾਹਮਣੇ ਆ ਜਾਂਦੀ ਹੈ ਅਤੇ ਇਹ ਕਹਿੰਦਾ ਕਿ "Ask Meta AI anything", Meta AI ਨੂੰ ਕੁਝ ਵੀ ਤੁਸੀਂ ਪੁੱਛੋ। ਆਪਾਂ ਇਸ ਨੂੰ ਹੁਣ ਕੁਝ ਸਵਾਲ ਪੁੱਛਦੇ ਹਾਂ। ਅੱਜ ਕਿੰਨੀ ਤਰੀਕ ਹੈ? ਇਸ ਨੂੰ ਲਿਖ ਕੇ ਆਪਾਂ ਭੇਜ ਦਿੱਤਾ ਹੈ ਅਤੇ ਇਹ ਜਵਾਬ ਦੇ ਰਿਹਾ ਕਿ ਅੱਜ 22 ਨਵੰਬਰ 2024 ਹੈ। ਹੁਣ ਆਪਾਂ ਇਸ ਨੂੰ ਅਗਲਾ ਸਵਾਲ ਪੁੱਛਾਂਗੇ, ਨਵੰਬਰ ਮਹੀਨੇ ਦੀਆਂ ਮੁੱਖ ਘਟਨਾਵਾਂ ਕਿਹੜੀਆਂ ਹਨ? ਇਹ ਆਪਾਂ ਕੁਐਸਚਨ ਭੇਜ ਦਿੱਤਾ ਹੈਗਾ, ਤਾਂ ਇਸ ਦੇ ਵੱਲੋਂ ਉੱਤਰ ਦਿੱਤਾ ਜਾ ਰਿਹਾ ਹੈ, ਨਵੰਬਰ ਮਹੀਨੇ ਵਿੱਚ ਕਈ ਮਹੱਤਵਪੂਰਨ ਘਟਨਾਵਾਂ ਹੁੰਦੀਆਂ ਹਨ। ਇਸ ਦੇ ਵਿੱਚ ਸ਼ਾਮਲ ਹਨ ਸੰਸਾਰ ਦਿਵਸ 9 ਨਵੰਬਰ, ਬੱਚਿਆਂ ਦਿਵਸ 14 ਨਵੰਬਰ, ਅੰਤਰਰਾਸ਼ਟਰੀ ਸਬਰ ਦਿਵਸ 16 ਨਵੰਬਰ, ਸੰਸਾਰ ਵਿਦਿਆਰਥੀ ਦਿਵਸ 17 ਨਵੰਬਰ ਅਤੇ ਨਵੰਬਰ ਦੇ ਮਹੀਨੇ ਦੀਆਂ ਪੂਰੀਆਂ ਇਸਨੇ ਸਾਨੂੰ ਘਟਨਾਵਾਂ ਦੱਸ ਦਿੱਤੀਆਂ ਹਨ। ਹੁਣ ਆਪਾਂ ਅਗਲਾ ਸਵਾਲ ਇਸ ਨੂੰ ਪੁੱਛ ਲੈਂਦੇ ਹਾਂ, ਚੰਡੀਗੜ੍ਹ ਤੋਂ ਜਲੰਧਰ ਦੀ ਕਿੰਨੀ ਦੂਰੀ ਹੈ? ਇਸ ਨੂੰ ਵੀ ਆਪਾਂ ਸੈਂਡ ਕਰ ਦਿੰਦੇ ਹਾਂ।
ਚੰਡੀਗੜ੍ਹ ਤੋਂ ਜਲੰਧਰ ਦੀ ਦੂਰੀ ਲਗਭਗ 146 ਕਿਲੋਮੀਟਰ ਹੈ। ਇਹ ਦੂਰੀ ਸੜਕ ਰਾਹੀਂ ਤੈਅ ਕੀਤੀ ਜਾ ਸਕਦੀ ਹੈ ਅਤੇ ਇਸ ਵਿੱਚ ਲਗਭਗ 2-3 ਘੰਟੇ ਲੱਗ ਸਕਦੇ ਹਨ। ਇਸ ਨੇ ਇਹ ਉੱਤਰ ਦੇ ਦਿੱਤਾ ਹੈ। ਸੋ ਬੜੀ ਆਸਾਨੀ ਨਾਲ ਸਾਰੇ ਸਵਾਲਾਂ ਦਾ ਇਹ ਜਵਾਬ ਦੇ ਰਿਹਾ ਹੈਗਾ। ਭਾਰਤ ਦੀਆਂ ਪਹਿਲੀ ਲੋਕ ਸਭਾ ਚੋਣਾਂ ਕਦੋਂ ਹੋਈਆਂ? ਇਹ ਕੁਐਸਚਨ ਆਪਾਂ ਭੇਜ ਦਿੰਦੇ ਹਾਂ ਤੇ ਸਾਨੂੰ ਉੱਤਰ ਦੇ ਰਿਹਾ ਹੈਗਾ ਇਹ। ਭਾਰਤ ਦੀਆਂ ਪਹਿਲੀ ਲੋਕ ਸਭਾ ਚੋਣਾਂ 25 ਅਕਤੂਬਰ 1951 ਤੋਂ 21 ਫਰਵਰੀ 1952 ਤੱਕ ਹੋਈਆਂ। ਇਹ ਚੋਣਾਂ ਭਾਰਤ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋਈਆਂ ਸਨ। ਹੁਣ ਆਪਾਂ ਮੈਟਾ ਨੂੰ ਹੀ ਪੁੱਛ ਲੈਂਦੇ ਹਾਂ ਕਿ Meta AI ਕੀ ਹੈ। ਜਦੋਂ ਆਪਾਂ ਇਸ ਨੂੰ ਇਹੀ ਕੁਐਸਚਨ ਲਿਖ ਕੇ ਭੇਜ ਕੇ ਦੇਖਦੇ ਹਾਂ, ਚਲੋ, Meta AI ਕੀ ਹੈ, ਇਸ ਨੂੰ ਆਪਾਂ ਸੈਂਡ ਕਰ ਦਿੰਦੇ ਹਾਂ। ਹੁਣ ਇਹ ਉੱਤਰ ਦੇ ਰਿਹਾ ਹੈਗਾ ਕਿ Meta AI ਇੱਕ ਕਾਰਪੋਰੇਸ਼ਨ ਹੈ ਜੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ AI technology ਤੇ ਵਿਕਾਸ ਵਿੱਚ ਮੁਹਾਰਤ ਰੱਖਦੀ ਹੈ। Meta AI ਦਾ ਉਦੇਸ਼ AI technology ਨੂੰ ਵਿਕਸਿਤ ਕਰਨਾ ਜੋ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕੇ। ਹੁਣ ਆਪਾਂ ਇੱਕ ਵਾਰੀ ਕਿਸੇ ਲਾਈਨ ਦੀ ਟਰਾਂਸਲੇਸ਼ਨ ਕਰਵਾ ਕੇ ਵੀ ਦੇਖ ਲੈਂਦੇ ਹਾਂ ਇਸ ਦੇ ਕੋਲੋਂ। ਜਿਵੇਂ ਆਪਾਂ ਪੁੱਛਦੇ ਹਾਂ ਕਿ ਅਸੀਂ ਸਕੂਲ ਜਾ ਰਹੇ ਹਾਂ, ਇਸ ਨੂੰ ਲਿਖ ਕੇ ਆਪਾਂ ਸੈਂਡ ਕਰੀਏ ਤਾਂ ਦੇਖਦੇ ਹਾਂ ਕੀ ਉੱਤਰ ਦਿੰਦਾ ਹੈ। We are going to school, ਇਸਨੇ ਦੱਸ ਦਿੱਤਾ ਹੈ। ਕਿੰਨੀ ਵਧੀਆ ਤਰੀਕੇ ਦੇ ਨਾਲ ਇਹ ਭਾਸ਼ਾ ਦਾ ਅਨੁਵਾਦ ਵੀ ਕਰ ਦਿੰਦਾ ਹੈ ਅਤੇ ਤੁਹਾਡੇ ਹਰ ਸਵਾਲ ਦਾ ਜਵਾਬ ਵੀ ਦੇ ਦਿੰਦਾ ਹੈ। ਪਰੰਤੂ ਇੱਕ ਗੱਲ ਦਾ ਧਿਆਨ ਰੱਖਿਓ ਕਿ ਸਾਰੀ ਗੱਲਾਂ ਇੰਟਰਨੈਟ ਦੀ ਸਪੀਡ ਦੇ ਉੱਪਰ ਵੀ ਨਿਰਭਰ ਕਰਦੀਆਂ ਹਨ, ਕਿਉਂਕਿ ਜੇਕਰ ਤੁਹਾਡੇ ਇੰਟਰਨੈਟ ਦੀ ਸਪੀਡ ਹੀ ਵਧੀਆ ਨਾ ਹੋਵੇ ਤਾਂ ਫਿਰ ਕਈ ਵਾਰੀ ਇੰਟਰਨੈਟ ਦੇ ਉੱਪਰ ਕਿਸੇ ਵੀ ਚੀਜ਼ ਨੂੰ ਜਦੋਂ ਅਸੀਂ ਵਰਤਦੇ ਹਾਂ ਤਾਂ ਉਸ ਦੀ ਪਰਫਾਰਮੈਂਸ ਉਨੀ ਅੱਛੀ ਨਹੀਂ ਹੁੰਦੀ। ਹੁਣ ਇੱਕ ਚੀਜ਼ ਹੋਰ ਆਪਾਂ ਦੇਖਦੇ ਹਾਂ, ਇਸ Meta AI ਦੇ ਉੱਪਰ ਆਪਾਂ ਕਲਿੱਕ ਕਰਕੇ ਦੇਖ ਲੈਂਦੇ ਹਾਂ। ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਇਸ ਦੇ ਉੱਪਰ ਲਿਖਿਆ ਹੋਇਆ ਆਉਂਦਾ ਕਿ "Message are generated by AI, some may be inaccurate or inappropriate." ਇਸ ਦਾ ਮਤਲਬ ਹੈ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਕੰਮ ਕਰਦਾ ਹੈ ਅਤੇ ਇਸ ਦੇ ਉੱਤਰ ਗਲਤ ਵੀ ਹੋ ਸਕਦੇ ਹਨ ਅਤੇ ਅਣਉਚਿਤ ਵੀ ਹੋ ਸਕਦੇ ਹਨ। ਸੋ ਇੰਟਰਨੈਟ ਦੀ ਸਪੀਡ ਦੇ ਉੱਪਰ ਵੀ ਨਿਰਭਰ ਕਰਦਾ ਹੈ ਅਤੇ ਇਹ ਵੀ ਨਿਰਭਰ ਕਰਦਾ ਹੈ ਕਿ ਇਸ ਦੇ ਵੱਲੋਂ ਦਿੱਤੇ ਹੋਏ ਉੱਤਰ ਪੂਰੀ ਤਰ੍ਹਾਂ ਨਾਲ ਸਹੀ ਨਾ ਹੋਣ। ਸੋ ਬਾਕੀ ਤੁਹਾਡੀ ਆਪਣੀ ਬੁੱਧੀ ਦੇ ਉੱਪਰ ਵੀ ਨਿਰਭਰ ਵੀ ਕਰਦਾ ਹੈ। ਤੁਸੀਂ ਇਸ ਤੋਂ ਸਵਾਲਾਂ ਦੇ ਜਵਾਬ ਵੀ ਲੈ ਸਕਦੇ ਹੋ ਅਤੇ ਜੇਕਰ ਉਹਨਾਂ ਸਵਾਲਾਂ ਦੇ ਜਵਾਬ ਨੂੰ ਤੁਸੀਂ ਕਿਸੇ ਪਲੇਟਫਾਰਮ ਦੇ ਉੱਪਰ ਇਸਤੇਮਾਲ ਕਰਨਾ ਹੈ ਤਾਂ ਕਿਸੇ ਹੋਰ ਪਲੇਟਫਾਰਮ ਤੋਂ ਉਹਨਾਂ ਨੂੰ ਟੈਲੀ ਵੀ ਕੀਤਾ ਜਾ ਸਕਦਾ ਹੈ। ਤਾਂ ਫਿਰ ਦੋਸਤੋ, ਹੈ ਨਾ ਬਹੁਤ ਕਮਾਲ ਦਾ ਇਹ ਟੂਲ ਜੋ ਸਾਨੂੰ WhatsApp ਨੇ ਦਿੱਤਾ ਹੈ, ਅਤੇ ਤੁਸੀਂ ਚੰਗੀ ਤਰ੍ਹਾਂ ਜਾਣ ਗਏ ਹੋਵੋਗੇ ਕਿ ਇਸ ਟੂਲ ਦਾ ਇਸਤੇਮਾਲ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ ਅਤੇ ਇਸ ਦੇ ਕੀ ਕੀ ਫਾਇਦੇ ਹਨ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਹੁਣ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।